ਸੰਤ ਜਿਹੜੀ ਇਹ ਸੰਗਧੀ ਆ ਕਰਮ ਕਰ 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 ਇੱਕ ਬਾਦਰੀਦੇ ਸੁਲੋਕਾਂ ਤੋਂ ਬਾਅਦ ਕੀਰਤਨ ਹੋਇਆ ਕੀਰਤਨ ਤੋਂ ਉਪਰੰਤ ਨੰਦ ਸਬਜੀ ਦਾ ਪਾਠ ਅਤੇ ਅਰਦਾਸ ਬੇਨਤੀ ਕੀਤੀ ਗਈ ਗੁਰੂ ਪੀਤੀ ਕੀ ਪਾਤਸ਼ਾਹੀ ਦਸਵੀਂ ਪ੍ਰਖੰਡ ਭਗਵਤੀ ਸਿਮਰ ਕਾ ਗੁਰ ਨਾਨਕ ਨੀਤਿ ਆਏ ਫਿਰ ਅੰਮ੍ਰਿਤ ਗੁਰ ਤੇ ਅਮਰਦਾਸ ਅੰਮ੍ਰਦਾਸ ਸਿੰਘ ਜੀ ਸਾਰੇ ਅਰਜਨ ਹਰਗੋਬਿੰਦ ਜੀ ਨੂੰ ਸਭ ਨੂੰ ਸ੍ਰੀ ਹਰਿ ਦਾਇ ਸ੍ਰੀ ਆਦਿ ਕ੍ਰਿਸ਼ਨ ਨਾਮ ਤੇਾਈਏ ਇਸ ਰਿਠੇ ਸਭ ਤੁਝ ਜਾਏ ਤੇ ਇਕ ਬਹਾਦਰ ਸੁਖਿਆ ਬਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਫਾਈ ਨੂੰ ਇਸ ਆਏ ਦਸਾਂ ਬਾਛੀਆਂ ਨੂੰ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਨਾਲ ਦਾ ਧਿਆਨਤਰ ਕੇ ਬੋਲੋ ਜੀ ਸ਼੍ਰੀ ਵਾਦੂ ਸਾਹਿਬ ਜੀ ਸਭਨੂੰ ਦੁਆਰ ਪੂਜਾ ਕਰਾ ਕਰਨਾਮੇ ਤੋਂ ਬਾਅਦ ਗਰੰਤੀ ਭਾਈ ਸੁਖਤੇਵ ਸਿੰਘ ਗੁਰਦਾਰ ਬਾਬਾ ਸ਼ਰਮਈ tatha ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਤੇ ਕਹਿੰਦੇ ਸਾਹਿਬ ਜੀ ਦੇ ਪੱਜ ਦੇ ਸ਼ਸਤਰਾਂ ਨੂੰ ਪਾਏ ਜਿਹੜੇ ਸ਼ਸਤਰਾਂ ਨੂੰ ਪਾਏ ਨਾ ਤੇ ਕਹਿੰਦੇ ਫਿਰ ਵਜੀਰ ਖਾਨ ਨੇ ਇਸੇ ਵੜੇ ਨਾ ਦਸੇ ਮਾਰ ਦਿੱਤਾ ਕੋਈ ਨਹੀਂ ਤੇ ਮੰਨਣ ਵਾਲੀ ਨਹੀਂ ਪਹਿਲੀ ਪੇਸ਼ੀ ਹੋਈ ਦੂਸਰੀ ਪੇਸ਼ੀ ਹੋਈ ਜਦੋਂ ਤੀਸਰੀ ਪੇਸ਼ੀ ਹੋਈ ਤਾਂ ਗੁਰੂ ਪਿਆਰੇ ਸਾਧ ਸੰਗਤ ਦੂਸਰੀ ਪੇਸ਼ੀ ਦੇ ਤੇ ਕੁਝ ਇਤਿਹਾਸਕਾਰ ਇਹ ਕੁੱਪੜੇ ਕਰਦੇ ਨੇ ਨਾ ਕਿ ਸਾਬ ਜਦਿਆਂ ਨੂੰ ਬਾਰੀ ਖੋਲ ਦਿੱਤੀ ਗਈ ਤੇ ਉਹਦੀ ਸਾਬ ਜਦਿਆਂ ਨੇ ਪਹਿਲੂ ਪੈਰ ਰੱਖ ਲਈ ਕਹਿੰਦੇ ਜੀ ਵੀਡੀਓ ਦੀ ਦਿੱਸਮਤੀ ਹੈ ਜੀ ਅਗਲੀ ਵੀਡੀਓ ਦੇ ਚਾ ਫੇਰ ਮਿਲਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ